ਭਰਾਵਾਂ ਤੁਸੀਂ ਕਹਿਣਾ ਚਾਹੋ?
ਸਰ, ਮੈਂ ਤਾਂ ਇਹੀ ਕਹੂੰਗਾ ਵੀ ਯੂਰੀਆ ਦੀ ਆਪਾਂ ਲਾਗਤ ਘੱਟ ਕਰੀਏ। ਜਿੰਨੀ ਵੀ ਮੱਕੀ ਨੂੰ ਸੁੰਡੀ ਆਉਂਦੀ ਆ, ਮਟਰਾਂ ਨੂੰ ਸੁੰਡੀ ਆਉਂਦੀ, ਜ਼ਿਆਦਾ ਯੂਰੀਆ ਨਾਲ ਆਉਂਦੀ ਆ। ਆਹ ਮੇਰਾ ਜਿੰਨਾ ਵੀ ਖੇਤ ਹੈ, ਇਹ 'ਚ ਇੱਕ ਬੋਰਾ ਵੀ ਯੂਰੀਆ ਦਾ ਨਹੀਂ ਪਾਇਆ ਮਟਰਾਂ ਨੂੰ।
ਯੂਰੀਆ ਵੀ ਨਹੀਂ ਪਈ ਤੇ ਆਪਾਂ ਸੁੰਡੀ ਦੀ ਸਪਰੇਅ ਵੀ ਨਹੀਂ ਕੀਤੀ।
ਸੁੰਡੀ ਦੀ ਸਪਰੇਅ ਵੀ ਨਹੀਂ ਕੀਤੀ ਜੀ।
ਸੁੰਡੀ ਦੀ ਸਪਰੇਅ ਵੀ ਕੋਈ ਨਹੀਂ ਕੀਤੀ ਤੇ ਯੂਰੀਆ ਵੀ ਨਹੀਂ ਪਾਈ। ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi. ਕਿਸਾਨ ਦੋਸਤੋ, ਅੱਜ ਆਪਾਂ ਪਿੰਡ ਆਲਮਪੁਰ, ਡਿਸਟ੍ਰਿਕਟ ਤਰਨਤਾਰਨ, ਪੰਜਾਬ, ਮੇਰੇ ਵੀਰ ਜੀ ਸੈਕਟਰੀ ਸਾਹਿਬ ਦੇ ਖੇਤ 'ਚ ਖਲੋਤੇ ਹਾਂ ਆਪਾਂ ਮਟਰ ਦੀ ਫਸਲ 'ਚ। ਇੱਥੇ ਆਉਣ ਦਾ ਆਪਣਾ ਪਰਪਸ ਕੀ ਸੀ, ਮਕਸਦ ਕੀ ਸੀ ਵੀ ਜਦੋਂ ਸਾਡੇ ਕੋਲ ਇਹ ਦੁਕਾਨ ਤੇ ਮਟਰ ਉੱਗਣ ਤੋਂ ਬਾਅਦ 'ਚ ਗਏ ਵੀ ਮਟਰ ਉੱਗ ਆਏ ਆ ਤੇ ਆਪਾਂ ਇਹਨਾਂ ਨੂੰ ਕੁਛ ਨਿਊਟ੍ਰੀਸ਼ਨ ਬੇਸ ਪ੍ਰੋਡਕਟ ਪਾਈਏ ਵੀ ਜਿਹੜਿਆਂ ਦੀ ਹੈਲਥ ਚੰਗੀ ਹੋ ਜੇ, ਮੋਟੇ ਤਾਜ਼ੇ ਹੋ ਜਾਣ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਕੋਲ ਇੱਕ ਪ੍ਰੋਡਕਟ ਹੈਗਾ, ਕਾਸਟਲੀ ਆ, 1400 ਰੁਪਏ ਦਾ ਕਿੱਲੇ 'ਚ ਪੈਣਾ, ਉਹਦੇ ਵਿੱਚ ਜ਼ਿੰਕ ਵੀ ਆ, ਉਹਦੇ ਵਿੱਚ ਸਲਫਰ ਵੀ ਆ ਤੇ ਉਦੋਂ ਟੈਂਪਰੇਚਰ ਵੀ ਹਾਈ ਸੀ ਤੇ ਇਨਸੈਕਟੀਸਾਈਡ ਵੀ ਫਿਪਰੋਨਿਲ 6% ਹੈਗਾ ਤੇ ਵਰਲਡ ਦਾ ਇਹ ਪਹਿਲਾ ਪੇਟੈਂਟ ਹੈ ਜਿਹੜਾ ਇਨਸੈਕਟੀਸਾਈਡ ਤੇ ਫਰਟੀਲਾਈਜ਼ਰ ਇਕੱਠਾ ਹੈ। ਤੁਹਾਡਾ ਪਾਉਣ ਦਾ ਵੀ ਟਾਈਮ ਬਚੂਗਾ ਤੇ ਇੱਕੇ ਵਾਰ 'ਚ ਤੁਹਾਡੇ ਕੰਮ ਇਹ ਹੋ ਜਾਣਗੇ। ਤੇ ਬਾਈ ਜੀ ਕਹਿੰਦਾ, ਚਲੋ ਮੈਨੂੰ ਤੁਸੀਂ 2 ਕਿੱਲੇ ਦਾ ਇਹ ਦਿਓ ਤੇ ਮੈਂ 2 ਕਿੱਲੇ 'ਚ ਆਪਣੇ ਲੈਵਲ ਤੇ ਟਰਾਇਲ ਕਰਕੇ ਦੇਖਦਾ, ਮੈਨੂੰ ਚੰਗਾ ਲੱਗੇਗਾ ਤੇ ਮੈਂ ਹੋਰਨਾਂ ਫਸਲਾਂ ਦੇ ਵਿੱਚ ਵੀ ਇਹ ਪਾਵਾਂਗਾ। ਤੋ ਅੱਜ ਅਸੀਂ ਜਿਹੜੇ ਪਾਏ ਕਿੱਲੇ ਆ, ਉਸ ਖੇਤ ਦੇ ਵਿੱਚ ਖਲੋਤੇ ਆ। ਕੈਮਰਾਮੈਨ ਸਾਹਿਬ, ਤੁਸੀਂ ਇੱਕ ਵਾਰ ਮਾੜੇ ਜਿਹੇ ਬੂਟੇ ਵਿਖਾ ਲਓ ਮੇਰੇ ਕਿਸਾਨ ਭਰਾਵਾਂ ਨੂੰ, ਪਹਿਲਾਂ ਥੱਲੇ ਬਹਿ ਕੇ ਐ ਨੂੰ ਤੇ ਫਿਰ ਐਸ ਸਾਈਡ ਨੂੰ, ਵੀ ਖੇਤ ਪੂਰਾ ਬਹੁਤ ਜ਼ਿਆਦਾ ਵਧੀਆ ਭਰਿਆ ਨਜ਼ਰ ਆਉਣ ਡਿਆ। ਪੱਤੇ ਦੀ ਚੌੜਾਈ, ਜਿਹੜਾ ਇਹਦਾ ਫੂਡ ਪੈਪ ਆ, ਉਹਦੀ ਮੋਟਾਈ ਬਹੁਤ ਜ਼ਿਆਦਾ ਵਧੀਆ ਵਾ। ਤੇ ਮੇਰੇ ਖਿਆਲ ਦੇ ਨਾਲ ਇਹਨਾਂ ਮਟਰਾਂ ਨੇ 4 ਤੋਂ 5 ਦਿਨ ਦੇ ਵਿੱਚ ਵਿੱਚ ਫੁੱਲ ਵੀ ਲੈ ਲੈਣਾ। ਸੈਕਟਰੀ ਸਾਹਿਬ, ਤੁਸੀਂ ਦੱਸਿਓ ਵੀ ਤੁਹਾਨੂੰ ਇਹ ਪ੍ਰੋਡਕਟ ਪਾ ਕੇ, ਇੱਕ ਤੇ ਪ੍ਰੋਡਕਟ ਆਪਾਂ ਸਾਹਮਣੇ ਕਰ ਲਈਏ, ਵੀ ਕੁਛ ਫਾਇਦਾ ਨਜ਼ਰ ਆਇਆ? ਮੇਰੀ ਨਜ਼ਰ 'ਚ ਤੇ ਬਹੁਤ ਆ, ਦੋਵੇਂ ਪਲਾਟ ਆਪਾਂ ਵੇਖ ਲਏ।
ਸਰ, ਬਹੁਤ ਫਰਕ ਹੈ ਇਹਦਾ ਤੇ ਡਬਲ ਫਰਕ ਹੈ ਨਾ।
ਹਾਂਜੀ।
ਅੱਧੋ ਅੱਧ ਦਾ ਫਰਕ ਹੈ ਦੂਜੇ ਜਿੱਥੇ ਨਹੀਂ ਪਾਇਆ, ਜਿੱਥੇ ਪਾਇਆ ਵਾ ਉਹਦੇ ਨਾਲ ਤਾਂ ਡਬਲ ਫਰਕ ਜਾ ਇਹਦਾ।
ਡਬਲ ਫਰਕ, ਜਿੱਥੇ ਨਹੀਂ ਪਾਇਆ ਆਪਾਂ ਕਿਸਾਨ ਭਰਾਵਾਂ ਨੂੰ ਉਹ ਵੀ ਵਿਖਾ ਲਈਏ।
ਵਿਖਾ ਲਈਏ ਜੀ, ਬਿਲਕੁਲ।
ਕਿਸਾਨ ਭਰਾਓ, ਇਹ ਸੁਮਿਲ ਕੈਮੀਕਲ ਦਾ ਪੇਟੈਂਟ ਪ੍ਰੋਡਕਟ ਆ ਤੇ ਕੰਪਨੀ ਨੇ ਆਪਣੇ ਲਿਫਾਫੇ ਤੇ ਲਿਖਿਆ ਵਰਲਡਸ ਫਸਟ ਪੇਟੈਂਟ ਇਨਸੈਕਟੀਸਾਈਡ ਤੇ ਨਿਊਟ੍ਰੀਸ਼ਨ। ਇਹਦੇ ਵਿੱਚ ਜ਼ਿੰਕ ਹੈ, ਸਲਫਰ ਹੈ ਤੇ ਫਿਪਰੋਨਿਲ ਹੈ। ਸਭ ਤੋਂ ਵੱਡੀ ਗੱਲ, ਇਹਦੀ ਫਾਰਮੂਲੇਸ਼ਨ ਹੈਗੀ WG। Formulation ਬਹੁਤ ਮੈਟਰ ਕਰਦੀ ਜਦੋਂ ਕੋਈ ਪ੍ਰੋਡਕਟ ਬਣਦਾ, ਇਹਦੀ WG formulation ਹੈ। ਚਲੋ ਆਓ ਤੁਹਾਨੂੰ ਨਾਲ ਅਸੀਂ ਉਹ ਵੀ ਖੇਤ ਵਿਖਾਉਨੇ ਆ, ਸਾਵੇਂ ਕਿਰੇ ਆ। ਇਹ ਇੱਕ ਦਿਨ ਪਹਿਲਾਂ ਭਰੇ ਤੋਂ ਇੱਕ ਦਿਨ ਬਾਅਦ ਚ ਭਰੇ ਆ, ਜਿੱਥੇ ਇਹ ਚੀਜ਼ ਨਹੀਂ ਪਈ ਵੀ ਮਟਰ ਦੇ ਵਿੱਚ ਫਰਕ ਕਿੰਨਾ ਕੁ ਆ। ਕੈਮਰਾਮੈਨ ਸਾਹਿਬ ਆਓ, ਥੋੜ੍ਹਾ ਮੂਵ ਕਰਦੇ ਆ। ਇੱਕ ਰਾਹ 'ਚ ਬਾਈ ਜੀ ਹੋਣਾਂ ਦਾ ਖੇਤ ਵੱਟ ਦੇ ਨਾਲ ਹੀ ਹੋਰ ਆ ਜਾਣਾ। ਉੱਥੇ ਇਹਨਾਂ ਦੇ ਮਟਰ ਫਲ ਤੇ ਆ, ਫੁੱਲ ਵੀ ਹੈਗਾ ਤੇ ਫਲ ਵੀ ਹੈਗਾ। ਆਪਾਂ ਤੁਹਾਨੂੰ ਉਹ ਵੀ ਦਿਖਾਉਨੇ ਆ।
ਇਹਨਾਂ ਦੀ ਪੈਲੀਆਂ ਦੀ ਤਸੀਰ ਵੀ ਵਾਕਈ ਬੱਲੇ ਬੱਲੇ ਆ, ਸਬਜ਼ੀ ਵਾਲੀ ਆ। ਕੈਮਰਾਮੈਨ ਸਾਹਿਬ, ਆ ਵਿਖਾ ਲਿਓ ਬੂਟੇ ਇੱਥੋਂ। ਬਹੁਤ ਸੋਹਣੇ ਲੰਮੇ ਲੰਮੇ ਫਲ ਲਮਕਣ ਡਏ ਆ। ਪਲਾਂਟ ਦੀ ਹਾਈਟ ਵੀ ਪੂਰੀ ਵਧੀਆ ਤੇ
ਆਹ ਵੇਖੋ ਫਲ। ਪੂਰੇ ਗੁੱਛੇ ਪਏ ਆ, ਪੂਰੇ।
ਬਹੁਤ ਸੋਹਣੇ। ਵਿਖਾ ਲਓ ਭਾਜੀ ਫੋਲ ਕੇ। ਇੱਥੇ ਮੈਂ ਇੱਕ ਸਿਲੈਕਸ਼ਨ ਕੀਤਾ ਸੀ ਬੂਟਾ ਤੇ ਬਹੁਤ ਜ਼ਿਆਦਾ ਫਲ ਸੀ।
ਅੱਠ ਦਾਣਾ, ਨੌ ਦਾਣਾ।
ਕੈਮਰਾਮੈਨ ਸਾਹਿਬ ਆਇਓ। ਆਹ ਜਿੱਦਾਂ 8-9 ਫਲੀਆਂ ਹੀ ਇੱਕ ਬੂਟਾ ਲੈ ਗਿਆ। ਫਲੀ ਵੀ 8-8, 9-9 ਦਾਣੇ ਦੀ ਆ। ਇਹ ਦਿਵਾਂਸ ਸੀਡ ਆ। ਇੱਥੇ ਆ ਜਾਓ ਨਾਲ ਹੀ। ਦਿਵਾਂਸ ਸੀਡ, ਫਲੀ ਵੀ ਲੰਮੀ ਆ। ਆਹ ਵੇਖੋ ਜੀ, ਫਲੀ ਵੀ ਬਹੁਤ ਸੋਹਣੀ ਆ, ਲੰਮੀ ਆ ਤੇ ਆ 7, 8, 9 ਦਾਣੇ ਦੀ ਫਲੀ ਵੀ ਆ। ਮਤਲਬ ਇਹ ਤੇ ਰਾਹ ਦੇ ਵਿੱਚ ਪਲਾਟ ਸੀ। ਆਓ, ਮੇਨ ਫੋਕਸ ਆਪਣਾ ਕੀ ਆ ਵੀ ਆਪਾਂ ਉਸ ਖੇਤ ਦੇ ਵਿੱਚ ਚੱਲੇ ਆ ਜਿਹੜੇ ਖੇਤ ਦੇ ਵਿੱਚ ਟਰਾਈਓਨ ZFS ਨਹੀਂ ਪਾਇਆ। ਕਿਸਾਨ ਦੋਸਤੋ, ਇਹ ਸੁਮਿਲ ਕੈਮੀਕਲ ਇੰਡੀਅਨ ਮਲਟੀਨੈਸ਼ਨਲ ਕੰਪਨੀ ਆ, ਮੇਰੀ ਕੋਈ ਸਕੀ ਨਹੀਂ ਆ ਵੀ ਮੈਂ ਇਹਦਾ ਕੋਈ ਪ੍ਰਚਾਰ ਕਰਨਾ ਹੈ, ਪਰ ਇਹਦੇ ਕੋ ਇਸ ਵੇਲੇ 550 ਪੇਟੈਂਟ ਹੈ ਵਰਲਡ ਵਾਈਡ। ਵਰਲਡ ਵਾਈਡ 550 ਪੇਟੈਂਟ ਹੈ। ਇਹ ਨਹੀਂ ਵੀ ਮਲਟੀਨੈਸ਼ਨਲ ਕੰਪਨੀਆਂ ਹੀ ਚੰਗੀਆਂ ਦਵਾਈਆਂ ਜਾਂ ਚੰਗੀਆਂ ਚੀਜ਼ਾਂ ਬਣਾਉਂਦੀਆਂ, ਇੰਡੀਅਨ ਬੇਸ ਕੰਪਨੀਆਂ ਵੀ ਬਹੁਤ ਬਹੁਤ ਤਕੜੇ ਪ੍ਰੋਡਕਟ ਲੈ ਕੇ ਆ ਰਹੀਆਂ। ਸੈਕਟਰੀ ਸਾਹਿਬ, ਆਹ ਦੂਸਰੇ ਮਟਰ ਤੁਹਾਡੇ?
ਹਾਂਜੀ, ਇਹ ਦੂਸਰੇ ਜਿਨ੍ਹਾਂ ਨੂੰ ਨਹੀਂ।
ਹੁਣ ਤੁਸੀਂ ਮੇਰੇ ਕਿਸਾਨ ਭਰਾਵਾਂ ਨੂੰ ਦੱਸੋ, ਤੁਹਾਡੀ ਆਵਾਜ਼ ਮੈਂ ਲਾਗੇ ਆਊਂਗਾ ਤੇ ਫੇਰ ਹੀ ਹੋਣੀ ਆ। ਹਾਈਟ ਬੜੀ ਭਾਈ ਦੀ, ਉਹ ਫੇਰ ਖੇੜ 'ਚ ਖਲੋ ਗਏ ਆ। ਵਧੀਆ ਕੀਤਾ ਨਾ ਵੀ ਬੈਲੈਂਸ ਬਣ ਜੇ।
ਹਾਂਜੀ, ਹਾਂਜੀ।
ਇਹ ਲਵ ਜੀ, ਇੱਕ ਤੇ ਮਾੜਾ ਜਿਹਾ ਥੱਲੇ ਕਰਕੇ ਵਿਖਾ ਲਓ, ਜਿੱਦਾਂ ਉਹ ਵਿਖਾ ਲਏ ਸੀ ਵੀ ਬਹੁਤ ਜ਼ਿਆਦਾ ਫਰਕ ਹੈ। ਸੈਕਟਰੀ ਸਾਹਿਬ, ਦੱਸਿਓ ਤੁਸੀਂ ਵੀ ਹੁਣ ਕਿੰਨੇ ਦਿਨ ਦਾ ਫਰਕ ਹੈ, ਆਪਣੇ ਮੂੰਹੋਂ ਦੱਸੋ ਫਾਰਮਰ ਭਰਾਵਾਂ ਨੂੰ।
ਇੱਕੇ ਦਿਨ ਦੇ ਕੇਰੇ ਆ ਜੀ। ਹਾਂਜੀ। ਇੱਕ ਦਿਨ ਪਾਣੀ ਦਾ ਫਰਕ, ਉਹਨਾਂ ਨੂੰ ਇੱਕ ਦਿਨ ਪਾਣੀ ਪਹਿਲਾਂ ਲੱਗਾ ਤੇ ਇਹਨਾਂ ਨੂੰ ਇੱਕ ਦਿਨ ਬਾਅਦ ਚੋਂ ਲੱਗਾ।
ਬਾਅਦ ਚ ਲੱਗਾ।
ਤੇ ਉਹ ਪ੍ਰੋਡਕਟ ਪਾਉਣ ਨਾਲ ਇਹਨਾਂ ਦਾ ਡਬਲ ਫਰਕ ਹੈ ਜੀ, ਇਹਨਾਂ ਨੂੰ ਦੂਣੇ ਆ ਉਹ।
ਦੂਣੇ ਹੋ ਗਏ, ਬਿਲਕੁਲ ਦੂਣੇ ਹੋ ਗਏ। ਉਹ ਟੁੱਟ ਵੀ ਮੇਰੇ ਖਿਆਲ ਨਾਲ ਜਦੋਂ ਦੀ ਗਰੋਥ ਹੈ ਤੇ ਫੁੱਲ ਦੇ ਨੇੜੇ ਹਫ਼ਤਾ ਪਹਿਲਾਂ ਟੁੱਟ ਜਾਣਾ।
ਹਾਂਜੀ, ਹਾਂਜੀ, ਉਹ ਫੁੱਲ ਤੇ ਆ ਗਏ ਆ ਜੀ।
ਹਾਂ, ਸੋ ਕਿਸਾਨ ਦੋਸਤੋ, ਸੈਕਟਰੀ ਸਾਹਿਬ ਬਹੁਤ ਚੰਗੀ ਵਾਹੀ ਕਰਦੇ ਆ ਮੱਕੀ ਵਾਲੀਆਂ ਪੈਲੀਆਂ। ਸੈਕਟਰੀ ਸਾਹਿਬ, ਮਾੜਾ ਜਿਹਾ ਮੇਰੇ ਕਿਸਾਨ ਭਰਾਵਾਂ ਨੂੰ ਦੱਸਿਓ, ਆਪਾਂ ਬੀਜ ਦਾ ਨਾਂ ਨਹੀਂ ਲੈਣਾ। ਹਾਂਜੀ। ਕਿਉਂਕਿ ਐਵੇਂ ਆਪਾਂ ਕੰਪਨੀ ਦੀ ਮਸ਼ਹੂਰੀ ਕਰੀਏ। ਤੁਹਾਡੀ ਮੱਕੀ ਸੁੱਕੀ ਕਿੰਨੀ ਨਿਕਲੀ ਹੈ ਤੇ ਯੂਰੀਆ ਕਿੰਨੀ ਪਾਈ ਸੀ?
ਯੂਰੀਆ ਜੀ, ਇੱਕ ਬੋਰਾ ਯੂਰੀਆ ਦਾ ਪਾਇਆ ਸੀ 1 ਏਕੜ ਨੂੰ ਮੱਕੀ ਦਾ। ਤੇ ਮੱਕੀ ਸੁਕਾ ਕੇ ਨਿਕਲੀ ਆ 53 ਕੁਇੰਟਲ ਤੇ 10 ਕਿਲੋ ਮੱਕੀ ਨਿਕਲੀ ਆ।
ਬੀ ਨਹੀਂ ਦੱਸਣਾ ਆਪਣਾ ਕਿਹੜਾ ਸੀ। ਚਲੋ ਹਾਂ, ਬੀ ਆਪਾਂ ਕਿਉਂ ਕਿਸੇ ਨੂੰ
53 ਕੁਇੰਟਲ 10 ਕਿਲੋ ਸੁਕਾ ਕੇ ਮੱਕੀ ਨਿਕਲੀ ਆ ਜੀ।
ਸੁਕਾ ਕੇ ਨਿਕਲੀ, ਯੂਰੀਆ ਇੱਕੋ ਬੋਰੀ?
ਇੱਕੋ ਬੋਰੀ।
ਸੋ ਕਿਸਾਨ ਭਰਾਓ, ਆਪਾਂ ਮੱਕੀ ਨੂੰ ਵੀ ਚਾਰ ਤੋਂ ਪੰਜ ਬੋਰੀਆਂ ਯੂਰੀਆ ਪਾ ਜਾਂਦੇ ਆ।
ਘੱਟ ਕਰੋ, ਯੂਰੀਆ ਤੋਂ ਬਿਨਾਂ ਵੀ ਕੰਮ ਹੁੰਦੇ ਜੇ। ਇੱਕ ਮੈਂ ਤੁਹਾਨੂੰ ਦੱਸਾਂ ਵੀ ਹੁਣ ਨਾ ਇੱਕ ਇਫਕੋ ਦੀ ਜਿਹੜੀ ਨੈਨੋ ਯੂਰੀਆ ਹੁਣ ਆਈ ਆ 20% ਵਾਲੀ।
ਹਾਂਜੀ ਹਾਂਜੀ।
ਸੈਕਟਰੀ ਸਾਹਿਬ, ਤੁਹਾਡੇ ਕੋਲ ਵੀ ਆਉਂਦੀ ਹੋਣੀ ਆ?
ਆਉਂਦੀ ਆ, ਆਉਂਦੀ ਆ, ਆਉਂਦੀ ਆ ਜੀ।
ਵਾਹਵਾ ਆਉਂਦੀ ਹੋਣੀ, ਧੱਕੇ ਨਾਲ ਵੀ, ਪ੍ਰੇਮ ਨਾਲ ਵੀ।
ਹਾਂਜੀ।
ਕੰਮ ਕਰਦੀ ਉਹ?
ਉਹ ਕੰਮ ਕਰਦੀ ਜੀ, ਬਹੁਤ ਵਧੀਆ ਕੰਮ ਆ।
ਕੰਮ ਕਰਦੀ। ਹੁਣ ਜਿਹੜੀ ਨੈਨੋ ਯੂਰੀਆ ਆਈ ਨਾ ਇਫਕੋ ਦੀ 20% ਵਾਲੀ, ਉਹਦੇ ਵਿੱਚ ਕੁਝ ਟਰੇਸ ਐਲੀਮੈਂਟ ਵੀ ਆ, ਮੈਗਨੀਸ਼ੀਅਮ ਵੀ ਆ, ਸ਼ਾਇਦ ਮੈਗਨੀਜ਼ ਵੀ ਆ, ਥੋੜ੍ਹੀ ਜਿਹੀ ਜ਼ਿੰਕ ਵੀ ਆ, ਉਹ ਕੰਮ ਕਰਦੀ ਜੇ।
ਹਾਂਜੀ ਹਾਂਜੀ।
ਉਹਦੇ ਵੱਲ ਧਿਆਨ ਕਰੋ। ਜਿਹੜੇ ਆਪਾਂ ਥੈਲੇ ਚੁੱਕ ਚੁੱਕ ਕੇ ਯੂਰੀਆ ਦੇ ਪਾਈ ਜਾਂਦੇ ਆ ਜਾਂ DAP ਦੇ ਪਾਈ ਜਾਂਦੇ, ਇਹਨਾਂ ਤੋਂ ਵੀ ਆਪਾਂ ਥੋੜ੍ਹਾ ਜਿਹਾ ਗੁਰੇਜ਼ ਕਰਕੇ ਇਕਨੋਮਿਕਲ ਪੱਖ ਤੋਂ ਵੀ ਖੇਤੀ ਨੂੰ ਸਹੀ ਕਰੀਏ ਤੇ ਜ਼ਹਿਰਾਂ ਘਟਾਈਏ। ਜ਼ਹਿਰਾਂ ਕਿੱਦਾਂ ਘਟਣਗੀਆਂ? ਜੇ ਤੁਸੀਂ ਨਿਊਟ੍ਰੀਸ਼ਨ ਪਾਓਗੇ, ਤੁਹਾਡਾ ਪਲਾਂਟਸ ਹੈਲਦੀ ਹੋਏਗਾ, ਉਹਦੀ ਬਾਡੀ ਫੰਗਸ ਦੇ ਨਾਲ ਤੇ ਇਨਸੈਕਟ ਦੇ ਨਾਲ ਟਾਕਰਾ ਕਰਨ ਦੇ ਲਾਇਕ ਹੋ ਜਾਏਗੀ ਤੇ ਆਪੇ ਤੁਹਾਡੀਆਂ ਜ਼ਹਿਰਾਂ ਘਟਣੀਆਂ ਸ਼ੁਰੂ ਹੋ ਜਾਣੀਆਂ। 5-7 ਸਾਲ ਜ਼ਹਿਰਾਂ ਵਾਲੀਆਂ ਫਸਲਾਂ ਵਿਕਣੀਆਂ ਜੀ, ਉਸ ਤੋਂ ਬਾਅਦ 'ਚ ਦੁਨੀਆ ਦੇ ਵਿੱਚ ਜ਼ਿਆਦੀਆਂ ਜ਼ਹਿਰੀਲੀਆਂ ਮਿਨੀਮਮ ਕੁਝ ਮਾਤਰਾ ਤੱਕ ਵਿਕਣਗੀਆਂ, ਫਿਰ ਇਹ ਜ਼ਹਿਰਾਂ ਵਾਲੀਆਂ ਫਸਲਾਂ ਵਿਕਣੀਆਂ ਬੰਦ ਹੋ ਜਾਣੀਆਂ। ਹੁਣ ਤੋਂ ਹੀ ਆਪਾਂ ਆਪਣੀ ਖੇਤੀ ਦੇ ਵਿੱਚ ਸੁਧਾਰ ਲਿਆਈਏ। ਕੁਛ ਮੇਰੇ ਕਿਸਾਨ ਭਰਾਵਾਂ ਤੁਸੀਂ ਕਹਿਣਾ ਚਾਹੋ?
ਸਰ, ਮੈਂ ਤਾਂ ਇਹੀ ਕਹੂੰਗਾ ਵੀ ਯੂਰੀਆ ਦੀ ਵੀ ਆਪਾਂ ਲਾਗਤ ਘੱਟ ਕਰੀਏ। ਜਿੰਨੀ ਵੀ ਮੱਕੀ ਨੂੰ ਸੁੰਡੀ ਆਉਂਦੀ ਆ, ਮਟਰਾਂ ਨੂੰ ਸੁੰਡੀ ਆਉਂਦੀ, ਜ਼ਿਆਦਾ ਯੂਰੀਆ ਨਾਲ ਆਉਂਦੀ ਆ। ਆਹ ਮੇਰਾ ਜਿੰਨਾ ਵੀ ਖੇਤ ਹੈ, ਇਹ 'ਚ ਇੱਕ ਬੋਰਾ ਵੀ ਯੂਰੀਆ ਦਾ ਨਹੀਂ ਪਾਇਆ ਮਟਰਾਂ ਨੂੰ।
ਯੂਰੀਆ ਵੀ ਨਹੀਂ ਪਈ ਤੇ ਆਪਾਂ ਸੁੰਡੀ ਦੀ ਸਪਰੇਅ ਵੀ ਨਹੀਂ ਕੀਤੀ।
ਸੁੰਡੀ ਦੀ ਸਪਰੇਅ ਵੀ ਨਹੀਂ ਕੀਤੀ ਜੀ।
ਸੁੰਡੀ ਦੀ ਸਪਰੇਅ ਵੀ ਕੋਈ ਨਹੀਂ ਕੀਤੀ ਤੇ ਯੂਰੀਆ ਵੀ ਨਹੀਂ ਪਾਈ। ਸੋ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਮੇਰਾ ਨੰਬਰ 9216099188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਜਿੰਨੀ ਕੁ ਮੈਨੂੰ ਗੁਰੂ ਨਾਨਕ ਸਾਹਿਬ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਦੇ ਮਸਲਿਆਂ ਤੇ, ਪੰਜਾਬੀਆਂ ਦੇ ਮਸਲਿਆਂ ਤੇ ਥੋੜ੍ਹੇ ਸੁਹਿਰਦ ਰਿਹਾ ਕਰੋ। ਜਾਣਕਾਰੀ ਰੱਖੋ ਵੀ ਸਾਡੇ ਆਸੇ-ਪਾਸੇ ਪੰਜਾਬੀਆਂ ਨੂੰ ਨੀਵੇਂ ਵਿਖਾਉਣ ਲਈ ਜਾਂ ਪਿੱਛੇ ਧੱਕਣ ਲਈ ਕੀ ਕੀ ਕੀਤਾ ਜਾ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਵਾਕਬ ਰਹੋ, ਇੱਕ ਮੁੱਠ ਰਹੋ, ਏਕੇ 'ਚ ਰਹੋ, ਤਕੜੇ ਰਹੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।